ਮੁਰਦਾਬ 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 ਜੀਰਬਾਰ ਮੁਰਦਾਬ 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 ਜੀਰਬਾਰ ਸਰ ਮੁਰਦਾਬ ਕਰੇ ਰਿਹਾ ਹੈ ਕੋਈ ਸ਼ਿਕਾਇਤ ਨਹੀਂ ਹੁੰਦਾ ਕਦੇ ਪ੍ਰੂਫ ਲਿਆਓ ਜਸਵੀਰ ਸਿੰਘ ਜੀ ਕੀ ਮਾਮਲਾ ਹੈ ਤੁਸੀਂ ਲਾਰੇबाजी ਕਰ ਰਹੇ ਹੋ ਸ਼ਰਾਬ ਪੀਣ ਦੇ ਵਿੱਚ ਕੀ ਮਾਮਲਾ ਹੈ ਅਸੀਂ ਜ਼ਮੀਨ ਦਾ ਇੰਤਕਾਲ ਕਰਾਉਣਾ ਜੀ ਠੀਕ ਹੈ ਉਹ ਇੰਤਕਾਲ ਨਹੀਂ ਜੀ ਸਾਡੇ ਨੌ ਚੱਲ ਰਿਹਾ ਹੈ ਵਿਰਾਸਤ ਤੁਹਾਡਾ ਪਿੰਡ ਕਿਹੜਾ ਮਾਨਕੀ ਜੀ ਇਸ ਦੀ ਦਾ ਇੰਤਕਾਲਾ ਪੂਰਾ ਮਾਮਲਾ ਠੀਕ ਹੈ ਜੀ ਸਾਡੇ ਡੈਡੀ 2022 ਚ ਡੈਥ ਹੋ ਗਈ ਸੀ ਜੀ ਅਸੀਂ 5 ਜਾਨੇ ਹੈਗੇ ਆ ਮਾਲਕ ਠੀਕ ਹੈ ਇਹਨਾਂ ਨੂੰ ਦੱਸਿਆ ਵੀ ਹੋਇਆ ਤਸਵੀਲਾ ਤੇ ਫਟਵਾਰੀ ਨੂੰ ਉਹ ਸਾਡੇ ਨਾਲ ਨਹੀਂ ਇਹ ਕਰ ਰਹੇ ਸਾਨੂੰ 8 ਮਹੀਨੇ ਹੋ ਗਏ ਇੱਥੇ ਗੇੜੇ ਮਾਰਦਿਆਂ ਨੂੰ ਕਿਤੇ ਦੁਪਹਿਰ ਚ ਆਉਂਦੇ ਆ ਕਿਤੇ ਕਹਿੰਦੇ ਓਕਣੇ ਮੋੜ ਦਿੰਦੇ ਨੇ ਜੀ ਆਏ ਨੂੰ ਸਾਡਾ ਸਾਬਕਾ ਦਖਾਨਾ ਆਏਨ ਖਰਾਬ ਹੋਇਆ ਪਿਆ ਲਿਮਟ ਵਾਲੇ ਸਾਡੇ ਘਰੇ ਆਉਂਦੇ ਨੇ ਠੀਕ ਆ ਸਕੂਲ ਚੋਂ ਸਾਡੇ ਬੈਂਡ ਤੋਂ ਜਵਾਕ ਲਾਤੇ ਜੀ ਸਕੂਲ ਵਾਲੀ ਚੋਂ ਤੇ ਫੇਰ ਨਹੀਂ ਸੁਣਦੇ ਸਾਡੀ ਜੀ ਜਿਹੜੀ ਤੁਸੀਂ ਜਾਮ ਲਗਾ ਰਹੇ ਹੋ ਥੋੜਾ 7 ਲੱਖ ਰਿਸ਼ਵਤ ਲੁਕੀ ਗਈ ਹਾਂਜੀ ਬਸ ਇਹ ਵੀ ਇੰਤਕਾਲ ਚਾੜਾਂਗੇ ਗਵਾਹੀ ਦੋਏ ਗਵਾਹੀ ਇਹ ਪਟਵਾਰੀ ਨੇ ਸਭ ਤੋਂ 7 ਲੱਖ ਰੁਪਏ ਕਿਉਂਕਿ ਮੇਰਾ ਬ੍ਰਦਰ ਆਸੀ ਨਾਲ ਮੇਰੀ ਭਾਬੀ ਸੀਗੀ ਆਈ ਠੀਕ ਹੈ ਜੀ ਇਹਨਾਂ ਨੇ 10000 ਰੁਪਏ ਪਟਵਾਰੀ ਨੂੰ ਦੇ ਕੇ ਵੀ ਰੱਖਿਆ ਨੇ 10 15 ਦਿਨ ਬਾਅਦ ਫੇਰ ਮੋੜਤਾ ਚਮਨ ਪਟਵਾਰੀ ਆ ਜੀ ਸਾਰੇ ਪਟਵਾਰੀ ਗਲਤ ਨਹੀਂਗੇ ਚਮਨ ਦਾ ਕੀ ਨਾਮ ਹੈ ਚਮਨ ਚਮਨਲਾ ਜੀ ਚਮਨ ਹਾਂਜੀ ਤੁਸੀਂ ਕਿੰਨੀ ਵਾਰ ਗੱਲਬਾਤ ਕੀਤੀ ਇਹਦੇ ਬਾਰੇ ਫਟੋ ਘਟ ਸਾਨੂੰ ਜਨਵਰੀ ਦੇ ਆਉਣੇ ਆ ਜਨਵਰੀ ਦੇ ਜੀ ਫੇਰ ਦੁਬਾਰ ਸੁਦੀਲ ਦਾ ਸਾਹਿਬ ਨਾਲ ਵੀ ਕਈ ਵਾਰ ਅਸੀਂ ਸੌਦੀ ਵੀ ਗਏ ਆ ਜੀ ਆਦੋਂ ਉੱਥੇ ਡੀਸੀ ਆਇਆ ਸੀ ਜੀ ਆਏ ਉੱਤੇ ਪੇਸ਼ ਹੋਈ ਉਦੋਂ ਸੁਦੀਲ ਸਾਹਿਬ ਨੇ ਸਾਨੂੰ ਉੱਥੋਂ ਬਾਕ ਕਰਤਾ ਜੀ ਹਾਂ ਤਸਵੀਰ ਤੇ ਨਾਰੇਬਾਜੀ ਕੀਤੀ ਹਾਂ ਜੀ ਅੱਜ ਵੀ ਕੀ ਸ਼ਬਦ ਤੁਹਾਡਾ ਕੰਮ ਨਾ ਹੋਇਆ ਅਸੀਂ ਅੱਗੇ ਤੋਂ ਕਰਨਾ ਲਾਵਾਂਗੇ ਟਰਾਪ ਸਾਰੇ ਜੀਵਿਦਾਰ ਅਸੀਂ ਜੱਟ ਜੀਵਿਦਾਰ ਖੇਤੀ ਬਾੜੀਆਂ ਨੂੰ ਜ਼ਬਰਦਸਤ ਕੇ ਵੇਲਨੇ ਆ ਰੋਏ ਘੇਟੇ ਮਾਰਨੂੰ ਸਾਡਾ ਵੀ ਸਰਨਾ ਨਹੀਂ ਦਿੱਤੇ ਬੈਂਕ ਵਾਲੇ ਸਾਡੇ ਘਰ ਆਉਂਦੇ ਨੇ ਜਿਹਦੇ ਪੈਸੇ ਦੇਣੇ ਨੇ ਹਮੇਸ਼ਾ ਸਾਡੇ ਘਰ ਆਉਂਦੇ ਨੇ ਇਹ ਕਿਹਦੇ ਸਮਝਦੇ ਨੇ ਜੀ ਲਿਮਟ ਬਣੀ ਹੋਈ ਆ ਬੈਂਕ ਵਾਲੇ ਕਿੱ데 ਜੇ ਤੁਹਾਨੂੰ ਕਰ ਬੈ ਜੀ ਨਾਮ ਤੁਹਾਡਾ ਜੀ ਮੈਂ ਜਦੋਂ ਮਨਜੀਤ ਸਿੰਘ ਆ ਜੀ ਮਨਜੀਤ ਸਿੰਘ ਅੱਜ ਸੀ ਨਵੀਂ ਤੋਂ ਨਾਰੇਬਾਗੀ ਖਾਤੇ ਰਹੀ ਸੀ ਹਾਂ ਜੀ ਆਪਨੇ ਖਲਾਵਰ ਸ਼ਰਮੋਲੀ ਵਿਸ਼ਵਪੁਰ ਦੇ ਖਲਾਸੇ ਮਾਮਲਾ ਹੈ ਮਾਮਲਾ ਇਹ ਆ ਜੀ ਮੇਰੇ ਪਿੰਡ ਤੋਂ ਮੇਰੇ ਦੋਸਤ ਨੇ ਜਸਵੀਰ ਸਿੰਘ ਤੇ ਬਲਜੀਤ ਸਿੰਘ ਇਹਨਾਂ ਦੀ ਜ਼ਮੀਨ ਦੇ ਸਬੰਧ ਦਾ ਮਾਮਲਾ ਜੀ ਇਹ ਇੰਤਕਾਲ ਬਰਜਾ ਜੀ 11 7 2024 ਦਾ ਪਹਿਲਾਂ ਇਹਦੀ ਪੜਤਾਲ ਹੋਈ ਆ ਉਹਨੇ ਮਨਜ਼ੂਰੀ ਲਈ ਪੇਸ਼ ਆ ਤ੍ਰੀਲਾ ਸਾਹਿਬ ਨਾਲ ਅਸੀਂ ਗੱਲ ਕਰੀ ਉਹ ਕਹਿੰਦੇ ਵੀ ਅਸੀਂ ਇਹਨੂੰ ਐਸਡੀਐਮ ਸਾਹਿਬ ਦੇ ਮਤਨਜਾ ਕਰਕੇ ਭੇਜ ਦੰਦੇ ਆ ਪਰ ਸਾਨੂੰ ਇਸ ਦਾ ਰੀਜ਼ਨ ਦੱਸਿਆ ਜਾ ਵੀ ਵੀ ਇਹਦੇ ਉੱਤੇ ਕੋਈ ਐਪਲੀਕੇਸ਼ਨ ਲੱਗਿਆ ਜਾ ਦੇ ਤੇ ਜੇ ਇਸ ਤੇ ਕੋਈ ਅਲੀਗੇਸ਼ਨ ਨਹੀਂ ਹੈਗਾ ਫਿਰ ਤੇ ਅੱਗੇ ਭੇਜਣ ਦਾ ਕੀ ਮੁੱਦਾ ਬਣਦਾ ਜੀ ਪਰ ਜਦੋਂ ਤੁਸੀਂ ਇੱਕ ਇਲਜ਼ਾਮ ਲਗਾ ਲਿਆ ਤੇ 7 ਲੱਖ ਹਾਂਜੀ ਬੜਵਾਰੀ ਕੋ ਮੈਂ ਪਹਿਲਾਂ ਬੜਵਾਰੀ ਕੋ ਗਿਆ ਬੜਵਾਰੀ ਨੂੰ ਮੈਂ ਪਹਿਲਾਂ 20000 ਰੁਪਏ ਦਿੱਤਾ ਵੀ ਇਹ ਇਸ ਸੰਬੰਧ ਦੇ ਵਿੱਚ ਹੀ ਉਹਨੇ 7 ਲੱਖ ਰੁਪਏ ਲੱਖ ਰੁਪਏ ਕੀਲੇ ਦੀ ਮੰਗ ਕਰੀ ਗਣਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕੀਲਾ ਮੰਗ ਰਹੇ ਨੇ ਥੋੜਾ ਇੰਤਕਾਲ ਮਨਜ਼ੂਰ ਕਰਾ ਦਿੰਦੇ 7 ਕੀਲੇ ਖੱਟ ਕੀਲੇ ਨਹੀਂ ਟੋਟਲ 7 ਲੱਖ ਰੁਪਏ ਫਿਰ ਸ਼ੁੱਕਰਵਾਰ ਨੂੰ ਉਹਨਾਂ ਦੇ ਬੜਵਾਰੀ ਸਾਹਿਬ ਨੇ ਮੈਨੂੰ ਕਿਹਾ ਵੀ ਸੋਮਵਾਰ ਤੁਸੀਂ ਨੰਬਰਦਾਰ ਨੂੰ ਲਿਆਇਓ ਮੈਂ ਥੋੜਾ ਇੰਤਕਾਲ ਮਨਜ਼ੂ ਸਰ ਸਰਕਾਰ ਵੱਡੇ ਵੱਡੇ ਦਾਅਵੇ ਕਰਦੇ ਆ ਕਿ ਅਸਲ ਰਿਸ਼ਵਤ ਕੋਸਤੇ ਸਾਊ ਸਾਊ ਝੂਠੇ ਦਾਅਵੇ ਨਹੀਂ ਕੋਈ ਕੋਈ ਕੰਮ ਨਹੀਂ ਹੁੰਦਾ ਡਬਲ ਕੁਝ ਨਹੀਂ ਆਇਆ ਜੀ ਪਹਿਲਾਂ ਵਾਲੇ ਘੱਟ ਲੈਂਦੇ ਸੀ ਹੁਣ ਵੱਧ ਗਏ ਡਬਲ ਹੋ ਗਿਆ ਆ ਕੇ ਦੇਖੋ ਬਜ਼ੁਰਗ ਕਿੰਨੇ ਪਿੱਟਦੇ ਨੇ ਜੀ ਕਿਸੇ ਦਾ ਕੋਈ ਕੰਮ ਨਹੀਂ ਹੁੰਦਾ ਔਰ ਇਹਦੇ ਤੋਂ ਬਿਨਾਂ ਨਾ ਕੋਈ ਬੁਲਾਉਣਾ ਹੁਣ ਆਹ ਦੇਖ ਲਓ ਤੁਸੀਂ ਇਹਦੇ ਵਿੱਚ ਜੇ ਕੋਈ ਨੁਕਸਾ ਜੀ ਤਾਂ ਮੈਨੂੰ ਦੱਸ ਦਿਓ ਮੈਂ ਲੋ ਜਵਾਬ ਦੇਇਆ ਜੇ ਕੋਈ ਉਸ ਚੀਜ਼ ਦਾ ਦੇਖ ਲਓ ਮਨਜ਼ੂਰੀ ਲਈ ਭੇਜਤਾ ਸਾਨੂੰ ਕਹਿੰਦਾ ਝੂਠਾ 3 ਵਜੇ ਦਾ ਟਾਈਮ ਲੈ ਕੇ ਕਰਤਾ ਮੈਂ ਕੀ ਮੰਗ ਕਰਦੇ ਮੰਗ ਕਰਦੇ ਸਾਡਾ ਇੰਤਕਾਲ ਮਨਜ਼ੂਰ ਕੀਤਾ ਜਾਵੇ ਜੀ ਅਸੀਂ ਤਾਂ ਹੀ ਮੰਗ ਕਰਦੇ ਨਹੀਂ ਅਸੀਂ ਧਰਨਾ ਲਾਵਾਂਗੇ ਜੀ ਇਹਨਾਂ ਨੇ ਕੋਈ ਰਿਪੋਰਟ ਕਰ ਗਿਆ ਅਸੀਂ ਇਹਨਾਂ ਦਾ ਨਾਮ ਦਾ ਜ਼ਿੰਮੇਵਾਰ ਕੰਮ ਨਹੀਂ ਕਰਦੇ ਦੱਸੋ ਜੀ ਅਸੀਂ ਖਾ ਦਾ ਕਿੱਥੋਂ ਚਲਾਈਏ ਜੇ ਕੋਈ ਆਰਥਿਕ ਤੰਗੀ ਕਰਕੇ ਕੋਈ ਮੰਨ ਲੋ ਸੁਸਾਇਡ ਕਰਦਾ ਜੀ ਤਾਂ ਅਸੀਂ ਜ਼ਿੰਮੇਵਾਰੀ ਇਹ ਹੋਣਗੇ ਮੈਨੂੰ ਵੀ ਪੈਸਾ ਨਹੀਂਗਾ ਜੀ ਲੋ ਜਵਾਬ ਨੇ ਇਹ ਗੱਲਾਂ ਮਾਰਦੇ ਨੋਰੇ ਇੱਦੀ ਜਿਵੇਂ ਬੈਠੇ ਹਾਂ ਨਾਮ ਸਾਹਿਬ ਮੇਰਾ ਨਾਮ ਇਹ ਰਾਜਵੀਰ ਸਿੰਘ ਭੰਗੂ ਆ। ਸਾਡੀ ਕੀ ਮਾਰ ਲਾ ਹੋ ਜਾਂ ਸਮਾਗਤੀ ਦੇ ਵਿੱਚ ਨਾਲੇ ਬੱਤੀ ਕਰਦੇ ਆ। ਇਹ ਆਨੇ ਪਿੰਡ ਦੀ ਮਾਨਕੀ ਦੇ ਵੀਰ ਹੋਣੀ ਨੇ ਇਹਨਾਂ ਦਾ ਜ਼ਮੀਨ ਦਾ ਇੰਤਕਾਲ ਚੜਨਾ ਵੀ 9 ਮਹੀਨੇ ਤੋਂ ਅਸੀਂ ਗੇੜੇ ਮਾਰਦੇ ਆ ਨਾ ਕੋ। ਚਮਨ ਲਾਲ ਜੀ ਨੂੰ ਅਸੀਂ ਹੱਥ ਬੰਨ੍ਹ ਕੇ ਵੀ ਬੇਨਤੀ ਕੀਤੀ ਆ ਦੇਖੋ ਅਸੀਂ ਰੋਜ਼ ਆਉਣਾ ਤੁਸੀਂ ਤੁਸੀਂ ਕਹਿੰਨਾ ਦੁਸ਼ਮਣੀ ਪਾ ਕੇ ਜਾਂ ਕੋਈ ਕਿਸੇ ਨੂੰ ਬਦਨਾਮ ਕਰਕੇ ਖੁਸ਼ ਨਹੀਂ ਗਏ। ਵੀ ਚਲੋ ਜੋ ਕੰਮ ਪਿਆਰ ਨਾਲ ਹੋ ਜਾਵੇ ਇਹ ਲੜਾਈ ਨਾਲ ਕਰਕੇ ਜਾਂ ਧਰਨੇ ਲਾ ਕੇ ਉਹਦਾ ਕੋਈ ਕੰਮ ਹੱਲ ਨਹੀਂ ਹੁੰਦਾ ਠੀਕ ਹੈ ਜੀ ਗੱਲ। ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਤੇ ਇਹ ਕਹਿੰਦੇ ਕੁਰਸੀ ਨਾਮਾ ਪਟਵਾਰੀ ਸਾਹਿਬਾਂ ਦੇ ਥੋੜਾ ਫਰਜ਼ ਸੀਗਾ ਕਰਾਉਣ ਦਾ ਕੁਰਸੀ ਨਾਮਾ ਪਟਵਾਰੀ ਸਾਹਿਬ ਦਾ ਦੱਸਣ ਦਾ ਫਰਜ਼ ਨਹੀਂ ਸੀ ਤਸਵੀਰਦਾਰ ਸਾਹਿਬ ਨੂੰ ਅੱਜ ਅਸੀਂ ਦੱਸਿਆ ਚਮਨ ਲਾਲ ਜੀ ਚਮਨ ਲਾਲ ਤਸਵੀਰਦਾਰ ਸਾਹਿਬ ਸਾਨੂੰ ਅੱਜ ਕਹਿੰਦੇ ਤੁਸੀਂ ਦੱਸਣਾ ਸੀ ਕਹਿੰਦੇ ਤੁਹਾਨੂੰ ਪਤਾ ਨਹੀਂ ਤੁਸੀਂ ਜੱਟ ਜੀ ਵਜਰੋਂ ਤੁਸੀਂ ਆਪ ਦੱਸੋ ਪਟਵਾਰੀ ਨੂੰ ਨਹੀਂ ਪਤਾ ਜਿਹੜਾ ਆਪਣੀ ਪੋਸਟ ਤੇ ਆਇਆ ਉਹਨੂੰ ਵੀ ਤਾਂ ਪਤਾ ਵੀ ਆਪਾਂ ਇਹਨਾਂ ਨੂੰ ਕੁਰਸੀ ਨਾਮੇ ਦਾ ਦੱਸੀਏ 7 ਲੱਖ ਰੁਪਏ ਚਮਨ ਲਾਲ ਨੇ ਜੱਗੇ ਮਾਨ ਕੀ ਵੀਰ ਨਾਮੇ ਤੋਂ ਮੰਗੇ ਆ 1 ਲੱਖ ਰੁਪਏ ਕੀਲੇ ਦਾ ਮੰਗੇ ਆ ਜੀ ਸ਼ੁੱਕਰਵਾਰ ਨੂੰ ਇਹਨੇ ਸਾਨੂੰ ਵਾਦਾ ਕੀਤਾ ਕਿ ਮੈਂ ਤੁਹਾਡਾ ਸੋਮਵਾਰ ਨੂੰ ਨੰਬਰ ਨਾ ਸੋਰੀ ਸੋਮਵਾਰ ਨੂੰ ਛੁੱਟੀ ਤੇ ਮੰਗਲਵਾਰ ਨੂੰ ਤਾਂ ਕੰਮ ਕਰਾਂ। ਵੀ ਛੁੱਟੀ ਮੰਗਲਵਾਰ ਨੂੰ ਨੰਬਰਦਾਰ ਲੇਵਾ ਜੇ ਅਸੀਂ ਸਵੇਰ ਦੇ ਹਰਾਂ ਹੁੰਦੇ ਆ ਅਸੀਂ ਜੱਟ ਈਮਦਾਰ ਖੇਤੀਬਾੜੀ ਵਾਲੇ ਬੰਦੇ ਐਨੇ ਬੇਲੇ ਨਹੀਂ। ਇਹ ਤਾਂ ਏ.ਸੀ. ਵੀ ਬੈਠ ਨੇ ਇਹਨਾਂ ਨੂੰ ਗੱਲਾਂ ਹੁੰਦੀਆਂ ਨਹੀਂ। ਭਗਵਾਨ ਸਤਿਮਾਨ ਸਰਕਾਰ ਕਹਿੰਦੀ ਹੈ ਰਿਸ਼ਵਤ ਬੰਦ ਹੋਊਗੀ ਜੱਦੇ ਐ ਨਹੀਂ ਗੰਦੇ ਨਾ ਵੀ ਇੰਨਾ ਪਾਦਾ ਰਹੇ ਰੱਬ ਦਾ ਨਾਮ। ਅਸੀਂ ਆਪ ਵੋਟਾਂ ਆਮ ਆਦਮੀ ਨੂੰ ਪਾਈ ਸੀ। ਅਸੀਂ ਆਪ ਵੋਟਾਂ। ਕੈਂਪ ਵਾਲੇ ਵੀ ਇਨਵੋਲ ਬਲੱਗਦਾ। ਅਨਬੋਲ ਪਟਵਾਰੀ ਤੇ ਤਸਦੀਲਦਾਰਾ ਹੋਰ ਅਸੀਂ ਸਾਰੀ ਕਚੈਰੀਆਂ ਨੂੰ ਮਾੜਾ ਨਹੀਂ ਕਹਿੰਦੇ ਬਹੁਤ ਚੰਗੇ ਬਿਟਵਾਰੀ ਵੀ ਨੇ ਪਰ ਇਹ ਕੁਛ ਗੰਦ ਗੰਦੇ ਬੰਦੇ ਨੇ ਸਾਰੇ ਗੰਦੇ ਗੰਦ ਕੀਤਾ ਹੋਇਆ ਪਿੰਡਾਂ ਦੇ ਜੱਟ ਸਭ ਦਾ ਸਾਰੇ ਲਿਆ ਕੇ ਖੇਤੀਬਾੜੀ ਆ ਟਾਲੀਆਂ ਨਾਰੇ ਲਾਵਾਂਗੇ ਜੀ ਕਚੈਰੀਆਂ ਕਰ ਦੇਗੇ ਬੰਦ ਜੇ ਇਹ ਤੇ ਦੂਆ ਮੁੰਡਾ ਦਵਾਈ ਖਾ ਕੇ ਮਰ ਗਏ ਜਿੰਮੇਵਾਰ ਇਹ ਹੋਣਗੇ ਸਾਨੂੰ ਦਸਤੋ ਰੀਜਨ ਕੀ ਆ ਐਪਲੀਕੇਸ਼ਨ ਇਹ ਤਾਂ ਨਹੀਂ ਆਈ ਹੋਈ ਨਾਦਰ ਜੀ ਐਸ ਡੀ ਐਮ ਦੇ ਕਰਕੇ ਕੰਮ 6 ਮਹੀਨੇ ਸਾਨੂੰ ਲੰਬਾ ਪਾਉਣਗੇ ਇਹ ਇਗਨੀ ਜਾਂ ਉਹ ਚਾਂ ਉਹ ਚਾਂਦੇ ਨੇ ਸਾਨੂੰ ਸਾਤੇ ਮਹੀਨੇ ਤੱਕ ਕੀਤਾ ਗਿਆ ਸਾਨੂੰ ਹਾਂਜੀ ਹਾਂਜੀ ਤੱਕ ਤੰਗ ਕਰ ਲਿਆ ਆਹੀ ਗੱਲ ਕਿਤੇ ਸਾਡੇ ਤੈ ਮੋੜੋ ਨਾਣੇ ਧਾਰ ਦੇ 10 ਲੱਖ ਵੀ ਨਹੀਂ ਤੇ ਵਿਚਾਰੇ ਗਰੀਬ ਬੰਦੇ ਨੇ ਗਰੀਬਾਂ ਨਾਲੇ ਸਾਰਾ ਧੱਕਾ ਹੁੰਦਾ بڑے ਬੰਦੇ ਦਾ ਕੰਮ ਹੁੰਦਾ ਐਮਐਲਏ ਸਾਹਿਬ ਨੂੰ ਜਹੋ ਉਹ ਵੀ ਨਹੀਂ ਕੋਈ ਕਰਦੇ ਸਭ ਰਾਲੇ ਮੇਲੇ ਨੇ ਜੀ ਸਭ ਰਾਲੇ ਮੇਲੇ ਨੇ ਜੀ ਜੇ ਹਲਨਾਵਰੇ ਮਰਨਗੇ ਉਹਦੇ ਜ਼ਿੰਮੇਵਾਰ ਇਹ ਨੇ ਠੀਕ ਹੈ ਬਈ ਹਾਂਜੀ ਹਾਂ ਤੇ ਦੂਜੀ ਨੰਬਰ ਗੱਲ ਅਸੀਂ ਧਰਨਾ ਲਾਵਾਂਗੇ ਦਬਣੇ ਵਾਲੇ ਅਸੀਂ ਹੈ ਨਹੀਂਗੇ ਵੋਟ ਅਸੀਂ ਵੀ ਇਹਨਾਂ ਨੂੰ ਪਾਈ ਤਈ ਇਹਨਾਂ ਨੂੰ ਵੋਟ ਪਾਈ ਵੀ ਬਰਾਜੇ ਅਸੀਂ ਪ੍ਰਚਾਰ ਰਹੇ ਆ ਵੀ ਆ ਨਾਮ ਮਿਲਣ ਉਹਨਾਂ ਨੂੰ ਇਹਨਾਂ ਨੂੰ ਵੋਟ ਪਾ ਕੇ ਧੰਨਵਾਦ ਜੀ ਕਿਹਨਾਂ ਨਾਮ ਦਾ ਮੇਰਾ ਹਰੀਸ਼ ਕੁਮਾਰਾ ਜੀ ਨੈਪਸੀਲਦਾਰ ਸਮਰਾਹ ਅੱਜ ਸਮਰਾਹ ਅਸੀਂ ਵੀ ਇੱਕ ਨਾਰੇ ਪਾਧੀ ਹੋਈ ਹੈ ਵਿਸ਼ਵਤ ਮੰਗਲਦੇਵ ਜਾਮਲਾ ਗਏ ਨੇ ਪਟਵਾਰੀ ਵੱਲੋਂ ਤੇ ਤਸਵੀਰ ਨਸਤ ਤੋਂ ਜੋੜੀ ਜਾਣ ਲੱਗੀ ਕਿਹਦਾ ਨਾਮ ਨਹੀਂ ਮਨੂ ਇਸ ਵਾਰੇ ਮੈਂ ਆਪਣੇ ਰੂਮ ਚ ਬੈਠਾ ਹੈਗਾ ਬਾਰ ਜੋ ਵੀ ਪਬਲਿਕ ਇਕੱਠੀ ਹੋਈ ਹੈ ਉਹ ਪਰਿਵਾਰੀ ਦਾ ਨਾਮ ਲੈ ਰਹੀ ਹੈ ਵੀ ਬਟ ਪਰਿਵਾਰੀ ਨੂੰ ਇਹ ਪਹਿਲਾਂ ਮੇਰੇ ਕੋਲ ਸਵੇਰੇ ਆਏ ਸੀਗੇ ਸਾਰੇ ਪਟਵਾਰੀ ਨੂੰ ਬੁਲਾਇਆ ਸੀ ਕਾਨੂੰਗੋ ਵੀ ਸਾਰੇ ਆਏ ਸੀਗੇ ਤੇ ਇਹਨਾਂ ਨੇ ਮੈਨੂੰ ਅੱਗੇ ਦੱਸਿਆ ਵੀ ਇੱਦਾਂ ਦਾ ਗੱਲ ਹੈ ਸਾਡਾ ਇੰਤਕਾਲ ਜਿਹੜਾ ਹੈਗਾ ਤੁਸੀਂ ਨਾਮ ਮંજૂર ਕਰਤਾ ਹੈ ਮੈਂ ਪਟਵਾਰੀ ਤੋਂ ਬੁਲਾਇਆ ਸੀ ਰਿਕਾਰਡ ਉਸ ਮੁਤਾਬਕ ਹੈ 23 ਤਰੀਕ ਨੂੰ ਨਾਮ ਮંજૂર ਹੋਇਆ ਹੋਇਆ ਇੰਤਕਾਲ ਔਰ ਪਟਵਾਰੀ ਦਾ ਔਰ ਕਾਨੂੰਗੋ ਸਾਹਿਬ ਦਾ ਨੋਟ ਲਿਖਿਆ ਹੈ ਵੀ ਇਹ ਕੁਰਸੀਗਾ ਮਤਦਿਕ ਨਹੀਂ ਹੋਇਆ ਤੇ ਇਹਨਾਂ ਨੂੰ ਕਈ ਵਾਰ ਫਲਾਨ ਤੇ ਕਿਹਾ ਪਉਂਦੂ ਨਹੀਂ ਹੋਇਆ ਇਸ ਕਰਕੇ ਮੇਰੇ ਕੋਲ ਨਾਮ ਮંજૂર ਹੋ ਚੁੱਕ ਪਰ ਉਹਨਾਂ ਕਿੜ ਪਰਵਾ ਦੇ ਇਹ ਗੱਲ ਕਹਿਣਾ ਕਿ 7 ਲੱਖ ਜੋ ਮੰਗਿਆ ਗਿਆ ਉਹਨਾਂ ਦਾ ਕਹਿਣਾ ਹੈ ਕਿ 7 ਲੱਖ ਮੰਗੇ ਲੋ ਤੇ ਕੱਲ ਇੰਤਕਲ ਚੜ ਜਾਊਗਾ ਨਹੀਂ ਜੀ ਮੇਰੇ ਕੋਈ ਐਸੀ ਵੀ ਕੋਈ ਨੌਲੇਜ ਨਹੀਂ ਹੈ ਔਰ ਨਾ ਹੀ ਇਸ ਛੇਲ ਦੇ ਵਿੱਚ ਕੋਈ ਕਿਸੇ ਤੋਂ ਪੈਸੇ ਲਿਆ ਜਾਂਦਾ ਪਟਵਾਰੀ ਬਾਰੇ ਬਾਹਰ ਜੋ ਉਹਨਾਂ ਨੇ ਕਿਹਾ ਹੈਗਾ ਮੈਨੂੰ ਉਸ ਬਾਰੇ ਇਲਜ਼ਾਮ ਬਾਰੇ ਕੋਈ ਨੌਲੇਜ ਨਹੀਂ ਹੈ ਸਰ ਮਨ ਲਾਲ ਪਟਵਾਰੀ ਉਸ ਤੇ ਦੋਸ਼ ਲਗਾ ਰਹੇ ਨੇ ਜੀ 7 ਲੱਖ ਫਿਰ ਮੰਗਿਆ ਜੇ ਤੇ ਸਾਬਤ ਉਹਨਾਂ ਦਾ ਤੁਸੀਂ ਕੀ ਕਰਦੇ ਹੋ ਮੈਨੂੰ ਦੱਸਣ ਜੀ ਉਹ ਕੋਈ ਦੇਣ ਆਪਣਾ ਕੋਈ ਸਬੂਤ ਦੇਣ ਉਹਦਾ ਸਬੂਤ ਆ ਮੈਂ ਉੱਚ ਅਧਿਕਾਰ ਨੂੰ ਭੇਜਦਾਗਾ ਉਸ ਦਿਨ ਪਹਿਲਾਂ ਵੀ ਕਹਿ ਰਹੇ ਨੇ ਵੀ ਇਹ ਰੱਤ ਲਿਆ ਉਹ ਨਹੀਂ ਮੰਨ ਕੋਈ ਡਿਵਲਪਰ ਨੂੰ ਜਾਣਕਾਰੀ ਪਿਆ ਰਹੀ ਹਾਂ ਅਲਜੀਮ ਸਾਹਿਬ ਤੱਕ ਜਾਵਾਂ ਹਾਂਜੀ ਮੈਂ ਅਲਜੀਮ ਸਾਹਿਬ ਦੇ ਨੋਟਿਸ ਲਾ ਦੇਣਾ ਹੈ ਸਾਰੀ ਗੱਲ